ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਦੇ ਆਪਣੇ ਚੈਨਲ ਤੇ। ਜਿੰਨੇ ਤੁਸੀਂ ਦੇਖ ਰਹੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ, ਤੁਹਾਡੇ ਵਾਸਤੇ ਆਪਾਂ ਖਾਸ ਵੀਡੀਓ ਆਹ ਲੈ ਕੇ ਪਹੁੰਚੇ ਹਾਂ। ਤੁਸੀਂ ਕਮੈਂਟ ਕਰਦੇ ਹੁੰਦੇ ਹੋ ਤੇ ਮੈਂ ਦੇਖਦਾ ਵੀ ਹੁੰਦਾ ਜੀ, ਕਮੈਂਟ ਪੜ੍ਹਦਾ ਵੀ ਹੁੰਦਾ, ਤੁਹਾਨੂੰ ਪਤਾ ਹੀ ਹੈ। ਤੇ ਤੁਸੀਂ ਤਿੰਨ ਚਾਰ ਲੱਖ ਤੱਕ ਮਕਾਨ ਕਹਿ ਰਹੇ ਸੀਗੇ ਤੇ ਆਪਾਂ ਲੈ ਕੇ ਪਹੁੰਚੇ ਹਾਂ ਸਾਢੇ ਤਿੰਨ ਲੱਖ ਦਾ ਮਕਾਨ। ਬਹੁਤ ਵਧੀਆ ਬਣਿਆ ਹੋਇਆ। ਗੱਲ ਆਪਾਂ ਪੂਰੀ ਕਰਦੇ ਹਾਂ ਤੇ ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਸਾਰੇ ਜਣੇ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਜੇ ਤੁਸੀਂ ਐਡ ਕਰਵਾਉਣੀ ਹੈ ਕੋਠੀ ਦੀ, ਘਰ ਦੀ, ਮਕਾਨ ਦੀ, ਤਾਂ ਤੁਸੀਂ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ। ਲਓ ਜੀ, ਤੁਹਾਡੀ ਸਾਰਿਆਂ ਦੀ ਫਰਮਾਇਸ਼ ਤੇ ਤੁਹਾਡੀ ਸਾਰਿਆਂ ਦੀ ਡਿਮਾਂਡ ਤੇ ਬਹੁਤ ਸਸਤਾ ਘਰ ਆਪਾਂ ਲੈ ਕੇ ਪਹੁੰਚ ਚੁੱਕੇ ਹਾਂ ਜੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ ਵੀ ਜਿਹੜਾ ਮਕਾਨ ਆਪਾਂ ਦੇਖ ਰਹੇ ਹਾਂ, ਸਕਰੀਨ ਤੇ ਵੀਡੀਓ ਚੱਲ ਰਹੀ ਹੈ, ਤੇ ਜਿਹੜੀ ਜਗ੍ਹਾ ਆ ਇਹਦੀ ਜਿਹੜੀ ਰਜਿਸਟਰੀ ਹੈ ਉਹ ਹੋਈ ਹੈਗੀ, ਨੋਨ ਰਜਿਸਟਰੀ ਵਾਲਾ ਨਹੀਂ ਹੈਗਾ, ਰਜਿਸਟਰੀ ਹੋਈ ਹੈ, ਰਜਿਸਟਰੀ ਵਾਲੀ ਜਗ੍ਹਾ ਹੈਗੀ। ਬਾਕੀ ਵਧੀਆ ਬਣਿਆ ਹੋਇਆ ਤੇ ਕਾਫੀ ਤੁਸੀਂ ਡਿਮਾਂਡ ਪਾਈ ਸੀਗੀ ਤੇ ਤੁਹਾਡੀ ਜਿਹੜੀ ਫਰਮਾਇਸ਼ ਹੈ ਉਹਨੂੰ ਪੂਰਾ ਕਰਨਾ ਆਪਣੀ ਜ਼ਿੰਮੇਵਾਰੀ ਹੈ ਜੀ, ਤੇ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਰੇਟ ਵੀ ਬਹੁਤ ਘੱਟ ਹੈ, ਰੇਟ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਹੋਊਗਾ, ਸਿਰਫ ਸਾਢੇ ਕੁ ਤਿੰਨ ਲੱਖ ਰੁਪਈਆ ਮਾਲਕ ਨੇ ਮੰਗਿਆ ਗਾ। ਐਡਜਸਟਮੈਂਟ ਹੋ ਜਾਊਗਾ, ਜਗ੍ਹਾ ਕਾਫੀ ਵਧੀਆ ਆਪਾਂ ਨੂੰ ਮਿਲ ਜੂਗੀ ਜੀ। ਜਿਹੜੀ ਜਗ੍ਹਾ ਜਿਹੜੇ ਵੱਡੇ ਪੰਜ ਮਰਲੇ ਹੁੰਦੇ ਆ, ਉਹ ਜਗ੍ਹਾ ਜੀ ਵੱਡੇ ਪੰਜ ਮਰਲੇ, ਤੇ ਜਗ੍ਹਾ ਵੀ ਠੀਕ ਹੈ, ਇਹਨਾਂ ਦਾ ਜਿਹੜਾ ਏਰੀਆ ਉਹ ਵੀ ਵਧੀਆ ਹੈ। ਬਾਕੀ ਜਿਹੜਾ ਮਕਾਨ ਦੇ ਵਿੱਚ ਕੀ ਕੁਝ ਬਣਿਆ ਹੋਇਆ ਉਹ ਤੁਸੀਂ ਆਪੇ ਦੇਖ ਲਓ। ਫਰੰਟ ਦੇ ਉੱਪਰ ਇੱਕ ਦਰਵਾਜ਼ਾ ਮਿਲ ਜੂਗਾ ਆਪਾਂ ਨੂੰ ਤੇ ਵਿੱਚ ਉਹਦੇ ਇੱਕ ਕਮਰਾ ਬਣਿਆ ਹੋਇਆ। ਇੱਕ ਪਾਸੇ ਕਾਫੀ ਵੱਡਾ ਇਹਨਾਂ ਨੇ ਛਤੜਾ ਪਾਇਆ ਹੋਇਆ, ਜੇ ਆਪਾਂ ਪਸ਼ੂ ਰੱਖਣੇ ਆ ਤਾਂ ਤੂੜੀ ਵਗੈਰਾ ਵੀ ਆਪਾਂ ਰੱਖ ਸਕਦੇ ਹਾਂ ਤੇ ਪਸ਼ੂ ਵੀ ਖੜ ਜਾਣਗੇ। ਤੇ ਜਮਾ ਮੂਹਰੇ ਆਪਾਂ ਨੂੰ ਇੱਕ ਪੂਰਾ ਵੱਡਾ ਕਮਰਾ ਮਿਲ ਜੂਗਾ, ਇੱਕ ਵੱਡੀ ਸੁਭਾਤ ਮਿਲ ਜੂਗੀ, ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ। ਗੇਟ ਵਗੈਰਾ ਲੱਗੇ ਹੋਏ ਆ। ਤੇ ਜਿਨ੍ਹਾਂ ਦਾ ਆਹ ਮਕਾਨ ਹੈ ਜੀ, ਇਹਨਾਂ ਨੇ ਸੇਲ ਕਰਨਾ ਤੇ ਇਹਨਾਂ ਨੇ ਕਿਹਾ ਰੇਟ ਉੱਪਰ ਨੀਚੇ ਹੋ ਜਾਊਗਾ। ਤੇ ਜਾ ਕੇ ਦੇਖਣਾ ਹੋਵੇ ਤੁਸੀਂ ਕਿਸੇ ਵੀ ਏਰੀਏ 'ਚੋਂ ਦੇਖ ਰਹੇ ਹੋ, ਤੁਹਾਨੂੰ ਪਸੰਦ ਆਉਂਦਾ ਜੀ, ਤੁਸੀਂ ਜਾ ਕੇ ਦੇਖਣਾ, ਜਾ ਕੇ ਦੇਖ ਸਕਦੇ ਹੋ। ਤੁਹਾਨੂੰ ਇਹਨਾਂ ਦਾ ਨੰਬਰ ਕਨਫਰਮ ਕਰਵਾ ਦੂੰਗਾ ਮੈਂ। ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਜਿਹੜਾ ਏਰੀਆ ਉਹ ਤੁਸੀਂ ਚੈੱਕ ਕਰ ਲਓ। ਇਹਨਾਂ ਦਾ ਜਿਹੜਾ ਏਰੀਆ ਮੋਗਾ ਸਿਟੀ ਹੈ ਜੀ, ਮੋਗਾ ਸਿਟੀ ਤੇ ਬੋਹਣਾ ਚੌਂਕ, ਪਿੰਡ ਹੈ ਬੋਲੀ ਸਾਹਿਬ, ਰਾਮਨਗਰ ਬਸਤੀ। ਲੋਕੇਸ਼ਨ ਕਨਫਰਮ ਤੁਹਾਨੂੰ ਹੋ ਗਈ ਹੋਊਗੀ, ਬਾਕੀ ਆਪਾਂ ਸਕਰੀਨ ਤੇ ਲੋਕੇਸ਼ਨ ਲਿਖ ਕੇ ਵੀ ਲਾ ਦਿੰਦੇ ਹਾਂ ਜੀ। ਤੁਸੀਂ ਕਾਫੀ ਡਿਮਾਂਡ ਪਾ ਰਹੇ ਸੀਗੇ ਘੱਟ ਰੇਟ ਦੇ ਮਕਾਨ ਜਾਂ ਕੋਠੀ ਵਾਸਤੇ, ਤੇ ਘੱਟ ਰੇਟ ਦਾ ਆਪਾਂ ਮਕਾਨ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। ਜਗ੍ਹਾ ਰਜਿਸਟਰੀ ਵਾਲੀ ਹੈ, ਰੇਟ ਸਿਰਫ ਸਾਢੇ ਤਿੰਨ ਲੱਖ ਰੁਪਈਆ। ਬਾਕੀ ਇਹਨਾਂ ਨੂੰ ਗਲੀ ਵੀ ਵਧੀਆ ਲੱਗਦੀ ਆ ਤੇ ਫਰੰਟ ਵੀ ਵਧੀਆ, ਬਾਕੀ ਤੁਸੀਂ ਦੇਖ ਹੀ ਲਿਆ ਸੀ।
ਤੇ ਨੰਬਰ ਨੋਟ ਕਰ ਲਓ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਨੂੰ ਪਸੰਦ ਆਉਂਦਾ ਖਰੀਦਣਾ ਤੁਸੀਂ ਚਾਹੁੰਦੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਨੰਬਰ ਨੋਟ ਕਰ ਲਓ। ਜੇ ਤੁਸੀਂ ਜਾ ਕੇ ਦੇਖਣਾ ਹੋਵੇ ਜਾ ਕੇ ਵੀ ਦੇਖ ਲਿਓ ਇਹਨਾਂ ਦੇ ਏਰੀਆ 'ਚ। ਬਾਹਠ ਅੱਠ ਸੌ ਨੌ ਗਿਆਰਾਂ ਜ਼ੀਰੋ ਉਨਾਨਵੇਂ ਆਹ ਓਨਰ ਦਾ ਨੰਬਰ ਹੈ। ਕੋਈ ਵੀ ਗੱਲਬਾਤ ਕਰਨੀ ਹੋਵੇ ਕਿਸੇ ਵੀ ਤਰ੍ਹਾਂ ਦੀ ਮਾਲਕ ਨਾਲ ਗੱਲ ਕਰ ਲਿਓ ਤੇ ਇੱਕ ਵਾਰੀ ਮਾਲਕ ਨੂੰ ਫੋਨ ਜ਼ਰੂਰ ਕਰ ਲਿਓ ਜੀ। ਰੇਟ ਐਡਜਸਟਮੈਂਟ ਹੋ ਜਾਊਗਾ, ਰੇਟ ਦੀ ਟੈਨਸ਼ਨ ਨਾ ਲਿਓ। ਬਾਕੀ ਕਿੰਨਾ ਕੁ ਰੇਟ ਹੈ ਜੀ ਤੁਸੀਂ ਆਪ ਹੀ ਦੇਖ ਲਓ। ਤੇ ਕਾਫੀ ਮੇਰੀਆਂ ਭੈਣਾਂ ਤੇ ਮੇਰੇ ਵੱਡੇ ਬਜ਼ੁਰਗ ਤੇ ਮੇਰੀਆਂ ਮਾਤਾਵਾਂ, ਖਾਸ ਕਰਕੇ ਮਾਤਾਵਾਂ ਤੇ ਮੇਰੀਆਂ ਭੈਣਾਂ ਨੇ ਜ਼ਿਆਦਾ ਕਮੈਂਟ ਪਾ ਰਹੇ ਪਾ ਰੱਖੇ ਸੀਗੇ ਘੱਟ ਰੇਟ ਦੇ ਮਕਾਨ ਵਾਸਤੇ, ਤੇ ਲੈ ਕੇ ਆਪਾਂ ਪਹੁੰਚੇ ਹਾਂ ਜੀ। ਤੇ ਕਈ ਮੇਰੀਆਂ ਮਾਤਾਵਾਂ ਤੇ ਕਈ ਮੇਰੇ ਵੱਡੇ ਬਜ਼ੁਰਗ ਵੀ ਹੁੰਦੇ ਆ ਤੇ ਮੇਰੇ ਵੱਡੇ ਤੇ ਸਾਰੇ ਹੁੰਦੇ ਆ ਜੀ, ਕਈ ਵਿੱਚ ਵਿੱਚ ਜਿਨ੍ਹਾਂ ਦਾ ਬਜਟ ਬਹੁਤ ਹੀ ਘੱਟ ਹੁੰਦਾ, ਜਿਵੇਂ ਕਿ ਢਾਈ ਤਿੰਨ ਲੱਖ ਰੁਪਈਆ, ਚਾਰ ਲੱਖ ਰੁਪਈਆ, ਵੱਧ ਤੋਂ ਵੱਧ ਸਾਢੇ ਚਾਰ ਲੱਖ ਰੁਪਈਆ ਬਜਟ ਹੁੰਦਾ। ਤੁਹਾਡੇ ਖਾਤਰ ਸਪੈਸ਼ਲ ਆਪਾਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ, ਤੇ ਤੁਸੀਂ ਖਰੀਦੋ, ਕਿਉਂਕਿ ਆਪਦੀ ਛੱਤ ਆਪਦਾ ਘਰ ਤਾਂ ਆਪ ਦਾ ਹੀ ਹੁੰਦਾ। ਕਿੰਨਾ ਕੁ ਟਾਈਮ ਬੇਗਾਨੇ ਘਰੇ, ਮਤਲਬ ਕਿ ਕਿਰਾਏ ਦੇ ਮਕਾਨਾਂ 'ਚ ਆਪਾਂ ਬੈਠੇ ਰਹਾਂਗੇ, ਕਿਰਾਏ ਦੇ ਘਰਾਂ 'ਚ, ਕਿਰਾਏ ਦੇ ਕਮਰਿਆਂ 'ਤੇ ਗੁਜ਼ਾਰਾ ਨਹੀਂ ਹੁੰਦਾ ਜੀ, ਕਿਉਂਕਿ ਆਏ ਮਹੀਨੇ ਰੈਂਟ ਦੇਣਾ ਪੈਂਦਾ। ਇਹ ਤੋਂ ਚੰਗਾ ਹੁੰਦਾ ਵੀ ਆਪਦਾ ਘਰ ਹੋਵੇ, ਕਿਹੋ ਜਿਹਾ ਹੀ ਹੋਵੇ, ਚਾਹੇ ਛੋਟਾ ਹੋਵੇ, ਇੱਕ ਕਮਰੇ ਵਾਲਾ ਹੋਵੇ, ਠੀਕ ਹੈ ਜੀ, ਕਿਹੋ ਜਿਹਾ ਹੀ ਹੋਵੇ, ਆਪਦਾ ਘਰ ਆਪਦਾ ਹੀ ਹੁੰਦਾ, ਕੋਈ ਟੈਨਸ਼ਨ ਨਹੀਂ, ਕੋਈ ਕਿਸੇ ਪ੍ਰਕਾਰ ਦੀ ਟੈਨਸ਼ਨ ਨਹੀਂ। ਬਾਕੀ ਤੁਸੀਂ ਦੇਖ ਰਹੇ ਹੋ ਤੇ ਪਸੰਦ ਆਵੇ ਤਾਂ ਮਾਲਕ ਨਾਲ ਇੱਕ ਵਾਰੀ ਗੱਲ ਜ਼ਰੂਰ ਕਰ ਲਿਓ, ਜਾ ਕੇ ਦੇਖ ਲਿਓ ਤੇ ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ। ਤੇ ਵੀਡੀਓ ਦੀ ਗੱਲਬਾਤ ਹੋ ਗਈ ਜੀ ਪੂਰੀ, ਤੇ ਕਮੈਂਟ ਵੀ ਆਪਾਂ ਸਾਰੇ ਪੜਾਂਗੇ। ਤੁਹਾਨੂੰ ਪਤਾ ਹੀ ਹੈ ਹਰ ਰੋਜ਼ ਆਪਾਂ ਕਮੈਂਟ ਵੀ ਸਾਰੇ ਪੜ੍ਹਦੇ ਹੁੰਦੇ ਆ, ਜਿੰਨੇ ਤੁਸੀਂ ਕਮੈਂਟ ਕਰਦੇ ਹੁੰਦੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਜਿੰਨੀਆਂ ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ ਤੁਸੀਂ ਕਮੈਂਟ ਕੀਤੇ ਹੋਏ ਆ, ਤੁਹਾਡੇ ਕਮੈਂਟ ਪੜ੍ਹਦੇ ਆ। ਤੇ ਕਮੈਂਟਾਂ ਤੋਂ ਪਹਿਲਾਂ ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ ਕਿਸੇ ਵੀ ਏਰੀਏ ਚੋਂ ਤੁਸੀਂ ਦੇਖ ਰਹੇ ਹੋ, ਚਾਹੇ ਪਿੰਡ ਚੋਂ, ਸ਼ਹਿਰ ਚੋਂ, ਜਿੱਥੋਂ ਵੀ ਦੇਖ ਰਹੇ ਹੋ, ਠੀਕ ਹੈ ਜੀ। ਜੇ ਤੁਹਾਡੇ ਕੋਲੇ ਕੋਠੀ ਆ, ਘਰ ਆ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਕਿਸੇ ਕਾਰਨ ਕਰਕੇ ਆਪਾਂ ਸੇਲ ਕਰਨਾ ਹੁੰਦਾ ਹੈ, ਆਪਣੇ ਚੈਨਲ ਦਾ ਵੱਟਸਅੱਪ ਨੰਬਰ ਸਾਰੇ ਜਣੇ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣਾ ਕੋਈ ਨਾ ਤਾਂ ਕਮਿਸ਼ਨ ਹੁੰਦਾ ਜੀ, ਨਾ ਕੋਈ ਫੀਸ ਹੁੰਦੀ ਹੈ, ਨਾ ਕੋਈ ਆਪਣਾ ਖਰਚਾ ਵਰਚਾ ਹੁੰਦਾ, ਨਾ ਕੋਈ ਆਪਾਂ ਦਲਾਲੀ ਲੈਂਦੇ ਹਾਂ ਜੀ। ਸਾਰਾ ਕੰਮ ਜਮਾ ਫਰੀ ਚ ਕਰਦੇ ਹਾਂ। ਤੁਸੀਂ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜ ਕੇ ਕਰਵਾ ਸਕਦੇ ਹੋ, ਫਰੀ ਦੇ ਵਿੱਚ ਐਡ ਆਪਦੀ ਲਗਾ ਦਿੱਤੀ ਜਾਊਗੀ। ਬਸ ਵੀਡੀਓ ਵਧੀਆ ਬਣਾ ਕੇ ਭੇਜੋ ਬਿਲਕੁਲ ਆਰਾਮ ਨਾਲ, ਤੇ ਫੋਨ ਨੂੰ ਟੇਢਾ ਕਰਕੇ ਵੀਡੀਓ ਬਣਾਇਆ ਕਰੋ ਜੀ। ਤੇ ਹੁਣ ਆਪਾਂ ਕਮੈਂਟਾਂ ਦੀ ਗੱਲ ਕਰਦੇ ਹਾਂ ਜੀ ਸ਼ੁਰੂ। ਜਿਹੜਾ ਸਭ ਤੋਂ ਪਹਿਲਾਂ ਆਪਣੇ ਕੋਲੇ ਕਮੈਂਟ ਪਹੁੰਚਿਆਗਾ, ਸਭ ਤੋਂ ਪਹਿਲਾਂ ਆਪਣੇ ਕੋਲੇ ਇਹਨਾਂ ਦਾ ਨਾਮ ਹੈ ਜੀ ਲੋਗੀ। ਇਹਨਾਂ ਨੇ ਕੀਤਾ, ਇਹਨਾਂ ਨੇ ਵੀਹ ਤੋਂ ਪੱਚੀ ਲੱਖ ਤੱਕ ਰਾਜਪੁਰੇ ਏਰੀਏ 'ਚ ਕੋਠੀ ਦੀ ਮੰਗ ਪਾਈ ਹੈ। ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਐਨ ਸਿੰਘ, ਇਹਨਾਂ ਨੇ ਜੀਰਕਪੁਰ ਵਿੱਚ ਤੇਈ ਲੱਖ ਤੱਕ ਕੋਠੀ ਦੀ ਮੰਗ ਪਾਈ ਹੈ। ਜਲਦੀ ਲੈ ਕੇ ਪਹੁੰਚਦੇ ਹਾਂ ਜੀ। ਬਾਕੀ ਜ਼ਿਆਦਾ ਕਮੈਂਟ ਪਹਿਲਾਂ ਘੱਟ ਰੇਟ ਦੇ ਮਕਾਨ ਵਾਸਤੇ ਆਏ ਸੀਗੇ ਤੇ ਆਪਾਂ ਲੈ ਕੇ ਪਹੁੰਚੇ ਹਾਂ। ਤੇ ਜਿੰਨੇ ਤੁਸੀਂ ਕਮੈਂਟ ਪਾਉਂਦੇ ਹੋ ਜੀ, ਜਿਹੜੇ ਵੀ ਏਰੀਏ 'ਚ ਪਾਉਂਦੇ ਹੋ, ਆਪਾਂ ਜਲਦੀ ਲੈ ਕੇ ਪਹੁੰਚਦੇ ਹਾਂ ਜੀ, ਤੁਸੀਂ ਟੈਨਸ਼ਨ ਨਾ ਲਓ। ਤੇ ਆਪਣੇ ਕੋਲੇ ਅਗਲਾ ਕਮੈਂਟ ਅਮਰਜੀਤ ਗੁਰਬਚਨ ਲਾਲ, ਇਹਨਾਂ ਨੇ ਕੀਤਾ, ਕਹਿੰਦੇ ਆ thanks for Jalandhar ਵਿੱਚ ਵੀਡੀਓ ਪਾਉਣ ਲਈ ਜੀ। ਤੇ ਇਹਨਾਂ ਨੇ ਮੰਗ ਪਾਈ ਆ ਵੀਹ ਤੋਂ ਤੀਹ ਲੱਖ ਤੱਕ ਇਹਨਾਂ ਨੂੰ ਚਾਹੀਦਾ ਜੀ। ਆ ਤੁਹਾਡੀ ਫਰਮਾਇਸ਼ ਤੇ ਵੈਸੇ ਆਪਾਂ ਵੀਡੀਓ ਲੈ ਕੇ ਪਹੁੰਚੇ ਸੀਗੇ, ਤੁਹਾਡੇ ਮੈਂ ਕਮੈਂਟ ਚੈੱਕ ਕੀਤੇ ਸੀਗੇ ਜੀ। ਤੇ ਕੱਲ੍ਹ ਵਾਲੀ ਵੀਡੀਓ ਆਪਾਂ ਜਲੰਧਰ ਏਰੀਆ 'ਚ ਪਾਈ ਸੀਗੀ। ਤੇ ਚਲੋ ਕੋਈ ਗੱਲ ਨਹੀਂ ਜੀ, ਜੇ ਤੁਹਾਨੂੰ ਜ਼ਿਆਦਾ ਰੇਟ 'ਚ ਕੋਠੀ ਵਧੀਆ ਚਾਹੀਦੀ ਹੈ, ਕੋਈ ਗੱਲ ਨਹੀਂ ਜੀ, ਆਪਾਂ ਜਲਦੀ ਲੈ ਕੇ ਪਹੁੰਚਦੇ ਹਾਂ ਜੀ, ਟੈਨਸ਼ਨ ਨਾ ਲਓ। ਤੇ ਪਰਮ, ਇਹਨਾਂ ਦਾ ਨਾਮ ਹੈ ਜੀ ਪਰਮ ਕਟਾਰੀਆ, ਇਹਨਾਂ ਨੇ ਕਿਹਾ ਫਗਵਾੜੇ ਤੋਂ ਖਾਸ ਫਗਵਾੜੇ 'ਚ ਵਧੀਆ ਕੋਠੀ ਹੋਵੇ, ਛੋਟੀ ਹੋਵੇ ਵੱਡੀ ਹੋਵੇ, ਵਧੀਆ ਹੋਵੇ। ਕੋਈ ਗੱਲ ਨਹੀਂ ਜੀ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਬਾਕੀ ਆਪਾਂ ਹਰ ਰੋਜ਼ ਕਮੈਂਟ ਚੈੱਕ ਕਰਦੇ ਹੁੰਦੇ ਹਾਂ ਜੀ, ਸਾਰੇ ਕਮੈਂਟ ਪੜ੍ਹਦੇ ਹੁੰਦੇ ਹਾਂ। ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੇ ਤੁਸੀਂ ਕਮੈਂਟ ਆਪਾਂ ਨੂੰ ਪਾਉਂਦੇ ਹੋ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੁਸੀਂ ਕਮੈਂਟ ਕਰਦੇ ਰਿਹਾ ਕਰੋ, ਸਪੋਰਟ ਰੱਖਿਆ ਕਰੋ ਆਪਦੀ, ਫੁੱਲ ਬਟਾ ਫੁੱਲ ਸਪੋਰਟ ਰੱਖਿਆ ਕਰੋ ਤੇ ਪਿਆਰ ਦਿੰਦੇ ਰਹੋ ਵੀਡੀਓ ਨੂੰ, ਚੈਨਲ ਨੂੰ। ਇਸੇ ਤਰ੍ਹਾਂ ਆਪਾਂ ਤੁਹਾਡੇ ਖਾਤਰ ਨਵੀਂ ਵੀਡੀਓ ਲੈ ਕੇ ਆਉਂਦੇ ਰਹਾਂਗੇ ਜੀ। ਬਾਕੀ ਅੱਜ ਲਈ ਬਸ ਐਨੇ ਜੀ, ਬਾਕੀ ਜ਼ਿਆਦਾ ਕਮੈਂਟ ਆਪਾਂ ਪੜ੍ਹ ਨਹੀਂ ਸਕਦੇ, ਵੀਡੀਓ ਜ਼ਿਆਦਾ ਲੰਬੀ ਹੋ ਜੂਗੀ। ਤੇ ਬਾਕੀ ਜਿੰਨੇ ਕਮੈਂਟ ਰਹਿ ਗਏ, ਜਿੰਨੀਆਂ ਮੇਰੀਆਂ ਭੈਣਾਂ ਦੀ, ਮੇਰੀਆਂ ਮਾਤਾਵਾਂ ਦੇ, ਮੇਰੇ ਵੱਡੇ ਬਜ਼ੁਰਗਾਂ ਦੇ ਜਾਂ ਮੇਰੇ ਭਰਾਵਾਂ ਦੇ ਜਿੰਨੇ ਵੀ ਕਮੈਂਟ ਰਹਿ ਗਏ, ਆਪਾਂ ਕੱਲ੍ਹ ਨੂੰ ਪੜ੍ਹਾਂਗੇ, ਪ੍ਰੋਮਿਸ ਹੈ ਜੀ, ਲਾਜ਼ਮੀ ਪੜ੍ਹਦੇ ਹੁੰਦੇ ਆਪਾਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਵੀ ਐਡ ਕਰਵਾਉਣੀ ਆ, ਤੁਹਾਨੂੰ ਪਹਿਲਾਂ ਵੀ ਮੈਂ ਕਹਿ ਤਾ ਜੀ ਕਈ ਵਾਰੀ, ਤੇ ਭੇਜ ਸਕਦੇ ਹੋ ਆਪਣੇ ਕੋਲੇ, ਐਡ ਆਪਾਂ ਲਗਾ ਦਾਂਗੇ। ਤੇ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਵੀਡੀਓ ਦੇਖਣ ਵਾਸਤੇ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੰਨੇ ਰੇਟ ਤੱਕ ਕੋਠੀ ਮਕਾਨ ਘਰ ਚਾਹੀਦਾ ਦੱਸੋ ਮੈਨੂੰ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ। ਬਾਕੀ ਅੱਜ ਲਈ ਇੰਨੇ ਜੀ, ਮਿਲਦੇ ਹਾਂ ਜਲਦੀ ਤੇ ਬਹੁਤ ਬਹੁਤ ਪਿਆਰ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ।